ਓਏ ਓਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਨਵਾਂ ਦਿਨ, ਨਵੀਂ ਸ਼ੁਰੂਆਤ, ਤੇ ਰਾਤ ਦੇ ਵੱਜ ਚੁੱਕੇ ਨੇ ਲਗਭਗ ਅੱਠ, ਤੇ ਤੁਸੀਂ ਸੋਚ ਰਹੇ ਹੋਗੇ ਨਾਲੇ ਨਵੇਂ ਦਿਨ ਦੀ ਨਵੀਂ ਸ਼ੁਰੂਆਤ ਕਹਿ ਰਿਹਾ, ਤੇ ਦਿਨ ਵੈਸੇ ਖਤਮ ਹੋਣ ਜਾ ਰਿਹਾ, ਪਰ ਚਲੋ ਡਾਇਲੌਗ ਤੇ ਬੋਲਣਾ ਹੀ ਸੀ। ਤੇ ਫਿਲਹਾਲ ਅੱਜ ਇਸ ਕਰਕੇ Vlog ਲੇਟ ਸ਼ੁਰੂ ਕੀਤਾ ਕਿਉਂਕਿ ਆਪਾਂ ਥੋੜੇ ਜਿਹਾ ਅੱਜ ਬਿਮਾਰ ਹੋ ਗਏ ਸੀ ਸਵੇਰੇ, ਤੇ ਤਾਂ ਕਰਕੇ ਫਿਰ Vlog ਨਹੀਂ ਬਣਾ ਪਾਇਆ ਮੈਂ, ਤੇ ਤਾਂ ਕਰਕੇ ਹੁਣ ਮੈਂ ਸ਼ੁਰੂ ਕਰ ਰਿਹਾ। ਤੇ ਹੁਣ ਇਸ ਕਰਕੇ ਸਪੈਸ਼ਲ, ਕਿਉਂਕਿ ਆਹ ਦੇਖੋ ਇੱਕ ਮਿੰਟ, ਕਿਉਂਕਿ ਨਾ ਅੱਜ ਮੈਂ ਸਪੈਸ਼ਲ ਰੈਸਪੀ ਬਣਵਾ ਰਿਹਾ, ਤੇ ਇਹ ਰੈਸਪੀ ਆਪਾਂ ਸੋਚਿਆ ਵੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੀਏ। ਇਹ Paneer ਵਾਲੀ ਰੈਸਪੀ ਹੈ, ਤੇ ਜਿੱਦਾਂ ਆਪਾਂ ਆਮ ਤਰੀ ਵਾਲਾ Paneer ਬਣਾਉਂਦੇ ਆ ਨਾ, ਪਰ ਇਹ ਜਿਹੜਾ Paneer ਬਣੇਗਾ ਇਹ ਬਣੇਗਾ ਉਹਦੇ ਦਾ ਸੁੱਕ,
ਇਹ ਇਹਨਾਂ ਦੇ ਇਨਵੈਂਟ ਕੀਤਾ ਵੀ ਕਿੱਦਾਂ ਬਣਾਉਣਾ, ਅੱਜ ਇਹ ਹੀ ਦੱਸਣਗੇ।
ਹਾਂ ਮਤਲਬ ਹੋਏਗੀ ਤਰੀ ਗ੍ਰੇਵੀ ਸਿੰਪਲ, ਯਾਨੀ ਕਿ ਜਿੱਦਾਂ ਘਰਾਂ 'ਚ ਬਣਦਾ ਉਹਦੇ ਵਰਗਾ Paneer ਹੋਏਗਾ, ਪਰ ਆਪਾਂ ਬਣਾਉਣੀ ਹੈ ਗ੍ਰੇਵੀ ਗਾੜੀ ਵਾਲੀ, ਠੀਕ ਹੈ।
ਨੰਨੂ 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 ਖਾਂਦੀ ਮੇਰਾ ਸ਼ਾਹੀ Paneer.
ਤੇ ਤੇ ਇੱਧਰ ਕਾਕਾ ਸਾਡਾ ਖਾਂਦਾ ਸ਼ਾਹੀ Paneer, ਤੇ ਇੱਧਰ ਬੈਟਰੀਆਂ ਹੋਈਆਂ ਨੇ ਚਾਰਜ, ਹੁਣੇ ਦੋ ਘੰਟੇ ਸੌਂ ਕੇ ਤੇ ਹੁਣੇ ਉੱਠ ਗਈ ਆ, ਦੇਖ ਲਓ ਹੈਂ। ਤੇ ਹੁਣ ਇਹਨੇ ਰਾਤ ਨੂੰ ਸਾਨੂੰ ਸੌਣ ਨਹੀਂ ਦੇਣਾ ਢਿੰਡ ਸਿੰਘ ਨੇ।
ਸਵੇਰੇ ਸਕੂਲੇ ਵੀ ਜਾਣਾ ਹੈ।
ਆਹੋ ਸਕੂਲੇ ਵੀ ਜਾਣਾ ਪੁੱਤ।
ਉਹਨੇ ਮੈਨੂੰ ਸੁੱਤੀ ਪਈ ਨੂੰ ਭੇਜ ਦੇਣਾ, ਜਦੋਂ ਸੁੱਤੀ ਨੂੰ ਮੈਂ ਥੱਲੇ ਕਰਦਾ ਨਾ, ਨਵਾਉਣ ਲੈ ਜਾਣੀ ਇਹਨੂੰ ਮੈਂ ਸੁੱਤੀ ਪਈ ਨੂੰ, ਨਾਲ ਹੀ ਉੱਠ ਜਾਂਦੀ ਫਿਰ।
ਆਹੋ ਚੱਲ ਹੁਣ, ਚੱਲ ਫਿਰ ਹੁਣ ਆਪਾਂ ਚੱਲੀਏ ਰਸੋਈ 'ਚ। ਮੰਮੀ ਹੋ ਗਿਆ ਸਾਰਾ ਪਿਆਜ਼ ਪੂਜ ਰੈਡੀ ਹੈ ਨਾ? ਚੱਲ ਠੀਕ ਹੈ, ਚਲੋ ਫਿਰ ਮਨਪ੍ਰੀਤ ਕੌਰ ਜੀ। ਹਾਂਜੀ, ਤੇ ਮਨਪ੍ਰੀਤ ਕੌਰ ਜੀ ਆ ਚੁੱਕੇ ਨੇ ਫੇਰ ਰਸੋਈ ਦੇ ਵਿੱਚ ਇੱਕ ਵਾਰ ਫੇਰ।
ਇੱਕ ਵਾਰ ਫੇਰ ਜਿਵੇਂ ਤੁਸੀਂ ਮੇਰੇ ਨਾਲ ਪਿਛਲੀ ਵਾਰੀ ਕੀਤੀ ਹੈ ਨਾ, ਮੈਨੂੰ ਭੁੱਲਦੀ ਨਹੀਂ, ਜਿਹੜੀ ਤੁਸੀਂ ਪਾਲਕ Paneer ਟਾਈਮ ਕੀਤੀ ਸੀ।
ਹਾਂਜੀ, ਉਹ ਕਿੱਦਾਂ? ਅੱਛਾ, ਤੇ ਹੁਣ ਗੱਲ ਏਦਾਂ ਵੀ ਮਨਪ੍ਰੀਤ ਕਹਿ ਰਹੀ ਕਿ ਤੁਸੀਂ ਮੈਨੂੰ ਦੱਸੋਗੇ ਤੇ ਮੈਂ ਉਸ ਹਿਸਾਬ ਨਾਲ ਫੇਰ ਉਹ ਬਣਾਵਾਂਗੀ ਸ਼ਾਹੀ ਸ਼ਾਹੀ Paneer ਕਹਿੰਦਾ ਤਰੀ ਵਾਲਾ Paneer.
ਕਿਉਂਕਿ ਪਾਲਕ Paneer ਟਾਈਮ, ਹਾਂ ਪਾਲਕ Paneer ਟਾਈਮ ਸਾਡੀ ਲੜਾਈ ਹੋ ਗਈ ਸੀ। ਇਹ ਕਹਿੰਦੇ ਸੀ ਤੂੰ ਪੇਸਟ ਨਹੀਂ ਚੰਗੀ ਤਰ੍ਹਾਂ ਬਣਾਇਆ ਸੀ, ਉਹ ਥੋੜਾ ਜਿਹਾ ਨਾ ਉਹ ਬਣ ਗਿਆ ਸੀ, ਗਾੜਾ ਜਿਹਾ ਬਣ ਗਿਆ ਸੀ।
ਹਾਂ ਹਾਂ, ਗਾੜਾ ਥੋੜਾ ਜਿਹਾ ਮੋਟਾ ਬਣ ਗਿਆ ਸੀਗਾ, ਥਿੱਕ ਸੀਗਾ।
ਹਾਂ, ਪਰ ਬਣਿਆ ਟੇਸਟੀ ਸੀ।
ਹਾਂ ਬੜਾ,
ਤੇ ਇਹ ਮੈਨੂੰ ਬੋਲੇ ਸੀ, ਫਿਰ ਮੈਂ ਕਿਹਾ ਮੈਂ ਅੱਜ ਤੋਂ ਬਾਅਦ ਕੋਈ ਰੈਸਪੀ ਨਹੀਂ ਬਣਾਉਣੀ ਆ ਪਹਾੜ ਜੀ ਦੇ।
ਹਾਂ ਇਹ ਲੜ ਪਈ ਸੀਗੀ, ਤੇ ਚਲੋ ਅੱਜ ਮੰਨ ਗਈ ਹੈ ਫਿਲਹਾਲ, ਤੇ ਆਪਾਂ ਇਸ ਕਰਕੇ ਨਾ,
ਪਰ ਹੁਣ ਦੱਸਣਗੇ ਇਹੀ ਵੀ ਕਿੱਦਾਂ ਕੀ ਪਾਣਾ ਹੈ, ਕੀ ਕਰਨਾ ਹੈ।
ਹਾਂ ਤੇ ਮੈਂ ਹੀ ਦੱਸੂਗਾ, ਕੋਈ ਗੱਲ ਨਹੀਂ। ਤੇ ਮਤਲਬ ਮੈਂ ਆਪਣੇ ਹਿਸਾਬ ਨਾਲ ਜੋ ਵੀ ਸੋਚਿਆ ਮੈਂ ਉੱਦਾਂ ਕਰਨ ਦੀ ਕੋਸ਼ਿਸ਼ ਕਰਾਂਗਾ।
ਹਾਂ, ਤੇ ਵੇਖਦੇ ਹਾਂ ਹੁਣ ਕਿੱਦਾਂ ਦਾ ਬਣਦਾ।
ਹਾਂ ਦੇਖਦੇ ਹਾਂ ਕਿੱਦਾਂ ਦਾ ਬਣਦਾ। ਤੇ ਮਨਪ੍ਰੀਤ ਹੁਣ ਚੁੰਨੀ ਬਦਲ ਕੇ ਆਈ ਹੋਈ ਇਸ ਕਰਕੇ ਬਈ ਕਹਿੰਦੀ ਲੋਕਾਂ ਨੇ ਕਹਿਣਾ ਤੁਹਾਡੇ ਕੋਲ ਹੋਰ ਚੁੰਨੀਆਂ ਨਹੀਂ ਹੈਗੀਆਂ, ਇੱਕੋ ਚੁੰਨੀ ਪਾਈ ਰੱਖਦੇ ਹੋ, ਪੀਲੀ ਜਿਹੀ ਚੁੰਨੀ ਲਾ ਕੇ, ਤੇ ਹੁਣ ਆਹ ਚੁੰਨੀ ਲਈ ਹੈ, ਠੀਕ ਹੈ।
ਇੱਕ ਹੀ ਚੁੰਨੀ ਲਈ।
ਚਲੋ ਕੋਈ ਗੱਲ ਨਹੀਂ।
ਤੇ ਇੱਕ ਗੱਲ ਹੋਰ ਵੀ ਹਨਾ, ਹੁਣ ਕਈ ਸੋਚਦੇ ਹੋਣੇ ਨੇ ਤੇ ਕਈ ਕਹਿੰਦੇ ਵੀ ਨੇ ਵੀ ਹੁਣ ਤੁਸੀਂ ਘੁੰਮਣ ਨਹੀਂ ਜਾ ਰਹੇ ਕਿਤੇ ਹਨਾ, ਤੇ ਉਹਦਾ ਕਾਰਨ ਇਹ ਆ ਵੀ ਇੱਕ ਤਾਂ ਮਨਪ੍ਰੀਤ ਕੌਰ ਠੀਕ ਨਹੀਂ ਹੈ ਤੇ ਉੱਪਰੋਂ ਦੀ ਗਰਮੀ ਬਹੁਤ ਜ਼ਿਆਦਾ ਤੇ ਆਪਾਂ ਰਿਸਕ ਨਹੀਂ ਲੈ ਸਕਦੇ ਹਨਾ ਕਿਤੇ ਵੀ ਜਾਣ ਦਾ। ਤੇ ਉੱਪਰੋਂ ਦੀ ਤੁਸੀਂ ਸੁਣਿਆ ਵੀ ਜੇ ਆਪਾਂ ਜਾਣਾ ਵੀ ਹੈ ਨਾ ਠੰਡੀ ਜਗ੍ਹਾ ਜਾਈਏ, ਹੁਣ ਠੰਡੀਆਂ ਜਗ੍ਹਾ ਦਾ ਹਾਲ ਦਾ ਤੁਹਾਨੂੰ ਪਤਾ ਹੀ ਹੈ ਵੀ ਪਹਾੜਾਂ ਦੇ ਵਿੱਚ ਕੀ ਹਾਲਤ ਹੋਈ ਪਈ ਹੈ ਹਨਾ। ਤੇ ਪਹਿਲਾਂ ਵੀ ਉਹੀ ਹਾਲਾਤ ਸੀਗੇ, ਪਹਿਲਾਂ ਉਹ ਜਿਹੜਾ ਰੋਲਾ ਜਿਹਾ ਚੱਲਿਆ ਸੀ ਮਨਪ੍ਰੀਤ ਹਨਾ, ਜਿਹੜਾ ਵੀ ਹਾਂ ਵੀ ਉੱਥੇ ਪੰਜਾਬੀਆਂ ਨੂੰ ਐਦਾਂ ਉੱਦਾਂ, ਉਹਦੇ ਕਰਕੇ ਵੀ ਫਿਰ ਅਸੀਂ ਰੁਕੇ ਰਹੇ।
ਹੂੰ
ਤੇ ਹੁਣ ਵੈਸੇ ਹੀ ਉੱਥੇ ਬੁਰੇ ਹਾਲ ਨੇ ਤੇ ਹੁਣ ਤਾਂ ਨਹੀਂ ਹੈ। ਇੱਕ ਤਾਂ ਗਰਮੀ ਬਹੁਤ ਹੈ ਤੇ ਹੁਣ ਇੱਕ ਅੱਧਾ ਮਹੀਨਾ ਹੋਰ ਹੈ, ਫਿਰ ਮੌਸਮ ਥੋੜ੍ਹਾ ਜਿਹਾ ਠੀਕ ਹੋ ਜਾਣਾ ਤੇ ਫਿਰ ਆਪਾਂ ਬਣਾਵਾਂਗੇ ਪਲਾਨ ਹੈ ਨਾ ਕਿ ਕਿੱਥੇ ਜਾਣਾ ਹੈ ਨਾ। ਵੈਸੇ ਸੋਚ ਰਹੇ ਸੀ, ਅੱਜ ਬਣਾ ਰਹੇ ਸੀਗੇ ਅਸੀਂ, ਗੱਲਬਾਤ ਕਰ ਰਹੇ ਸੀ ਤੇ ਉਹ ਤੁਹਾਨੂੰ ਦੱਸਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ, ਜਲਦੀ।
ਹੂੰ
ਤੇ ਫਿਲਹਾਲ ਆਪਾਂ ਕੰਟੀਨਿਊ ਕਰੀਏ ਇੱਧਰ ਰੈਸਪੀ ਵੱਲ। ਤੇ ਇੱਧਰ ਪਿਆਜ਼ ਤੇ ਇੱਧਰ ਬਹੁਤ ਸਾਰੇ ਟਮਾਟਰ ਤੇ ਬਹੁਤ ਸਾਰੇ ਪਿਆਜ਼, ਇਹ ਸਾਰੇ ਕੱਟ ਕੇ ਪੈਣੇ, ਨਜ਼ਾਰਾ ਆ ਜਾਣਾ ਮੈਂ ਕਹਿੰਦਾ ਯਾਰ ਨਜ਼ਾਰਾ।
ਤੁਸੀਂ ਦੱਸਣਾ ਮੈਨੂੰ ਕੀ ਕਰਨਾ ਹੁਣ।
ਮੈਂ ਹੀ ਦੱਸੂਗਾ, ਦੋ ਟਾਈਮ ਖਾਣੀ ਸਬਜ਼ੀ, ਦੋ ਟਾਈਮ। ਬਸ ਨਮਕ ਵਧੀਆ ਪੈ ਜੇ ਤੇ ਮਿਰਚ ਵਧੀਆ ਪੈ ਜੇ ਬਸ।
ਤੇਜ਼ ਪਾਵਾਂ ਨਮਕ ਮਿਰਚ?
ਨਹੀਂ, ਮਿਰਚ ਠੀਕ ਠਾਕ ਰੱਖੀ, ਪਾ ਦੀ ਉੱਦਾਂ ਠੀਕ ਆ, ਮਤਲਬ ਮਿਰਚ ਹੋਵੇ ਤਾਂ ਹੀ ਸਵਾਦ ਲੱਗਦੀ ਚੀਜ਼। ਨਹੀਂ ਆਹੋ, ਬਾਕੀ
ਹੂੰ ਹੁਣ ਸਮਝ ਆਈ ਤੁਹਾਨੂੰ ਹੈ।
ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਸਮਝ ਆਉਂਦੀ ਹੁੰਦੀ ਸੀ।
ਮੈਂ ਇਹਨਾਂ ਨੂੰ ਮਿਰਚਾਂ ਖਾਣ ਲਾਤਾ। ਪਹਿਲਾਂ ਜੇ ਹੁੰਦੀ ਸੀ ਨਾ ਸਬਜ਼ੀ ਦੇ ਵਿੱਚ, ਨਹੀਂ ਹੁੰਦੀਆਂ ਸੀ ਤੇ ਨਹੀਂ ਸੀ ਪਾਉਂਦੇ।
ਹਾਂ ਸਹੀ ਗੱਲ
ਹੁਣ ਮੈਂ ਇਹਨਾਂ ਨੂੰ ਮਿਰਚਾਂ ਖਾਣ ਲਾ ਦਾਂ ਹੁਣ ਸਾਰਿਆਂ ਨੂੰ। ਜੇ ਮੈਂ ਇੱਕ ਤੋਂ ਕਈ ਵਾਰੀ ਘੱਟ ਪੈ ਜਾਂਦਾ, ਕਹਿਣਗੇ ਫਿੱਕੀ ਬਣੀ ਹੈ।
ਹੈ, ਹਰੇਕ ਚੀਜ਼ ਦੀ ਸਮਝ ਹੌਲੀ ਹੌਲੀ ਆਉਂਦੀ, ਠੀਕ ਹੈ ਨਾ, ਹੌਲੀ ਹੌਲੀ ਸਿੱਖਦਾ ਬੰਦਾ, ਠੀਕ ਹੈ।
ਹੂੰ
ਹਾਂਜੀ ਹਾਂਜੀ। ਤੇ ਹੁਣ ਕੜਾਈ ਧਰ ਲਈ ਆਪਾਂ, ਠੀਕ ਹੈ, ਤੇ ਇਹ 'ਚ ਪਾਣੀ ਸੀਗਾ ਥੋੜ੍ਹਾ ਥੋੜ੍ਹਾ ਸੁੱਕ ਗਿਆ। ਤੇ ਹੁਣ ਇਹਦੀ ਮੇਨ ਪ੍ਰੋਸੀਜਰ ਇਹ ਹੈ ਵੀ ਪਹਿਲਾਂ ਇਹਨੂੰ ਆਪਾਂ ਇੱਥੇ ਤੇਲ ਦਾ ਤੜਕਾ ਲਾਵਾਂਗੇ, ਠੀਕ ਹੈ, ਬਿਨਾਂ ਮਸਾਲੇ ਤੋਂ। ਇਹ ਤੜਕ ਕਰਕੇ ਉਸ ਤੋਂ ਬਾਅਦ ਇਹਨੂੰ ਆਪਾਂ ਉਸ ਤੋਂ ਬਾਅਦ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ ਚੰਗੀ ਤਰ੍ਹਾਂ, ਬਿਲਕੁਲ ਇਹਦਾ ਪੇਸਟ ਬਣਾਵਾਂਗੇ।
ਹਾਂ, ਪੇਸਟ ਬਣਾ।
ਪੇਸਟ ਬਣਾ ਕੇ ਤੇ ਫਿਰ ਆਪਾਂ ਇਹਨੂੰ ਦੁਬਾਰਾ ਮਸਾਲੇ ਦਾ ਤੜਕਾ ਲਾਵਾਂਗੇ, ਠੀਕ ਹੈ, ਉਹਦੇ ਪੇਸਟ ਨੂੰ। ਤੇ ਫਿਰ ਵਿੱਚ ਆਪਾਂ ਤਰੀ ਬਣਾਵਾਂਗੇ ਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਫਿਰ Paneer ਪਾਵਾਂਗੇ ਵਿੱਚ। ਇਹ ਇਹਦਾ ਸਾਰਾ ਪ੍ਰੋਸੀਜਰ ਹੈ ਤੇ ਆਪਾਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਹਾਂ, ਠੀਕ ਹੈ ਜੀ। ਹਾਂਜੀ, ਤੇਲ ਸਾਡਾ ਹੁਣ ਉਬਲਣ ਲੱਗ ਪਿਆ, ਯਾਨੀ ਕਿ ਛੱਡ ਗਿਆ ਭਾਫ ਜੀ। ਤੇ ਸੱਟ ਦੋ ਵਿੱਚ ਪਿਆਜ਼, ਲਸਣ ਤੇ ਪਿਆਜ਼। ਤੇ ਹੁਣ ਵਾਰੀ ਹੈ ਜੀ ਟਮਾਟਰਾਂ ਦੀ। ਆਓ ਜੀ, ਆਓ ਜੀ ਸੋਹਣਿਓ।
ਕਿੰਨੀ ਸੋਹਣੀ ਖੁਸ਼ਬੂ ਆਂਦੀ ਵੀ ਨਾ।
ਬੜੀ ਸੋਹਣੀ ਖੁਸ਼ਬੂ ਆ ਰਹੀ, ਸਹੀ ਗੱਲ ਹੈ। ਇਹਨੂੰ ਹੁਣ ਆਪਾਂ ਲਾਲ ਹੋਣ ਤੱਕ ਇਹਨੂੰ ਭੁੰਨਣਾ ਹੈ, ਠੀਕ ਹੈ ਨਾ, ਪਿਆਜ਼ਾਂ ਨੂੰ। ਤੇ ਹੁਣ ਇਹ ਚੀਜ਼ਾਂ ਨਾ ਆਪਾਂ ਘਰ 'ਚ ਬਣਾਇਆ ਕਰਨੀਆਂ, ਉਹ ਇਸ ਕਰਕੇ ਕਿਉਂਕਿ ਬਾਹਰ ਦਾ ਤੁਹਾਨੂੰ ਪਤਾ ਵੀ ਬਾਹਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਬਾਹਰਲਾ ਖਾਣਾ ਖਾਣ ਕਰਕੇ, ਠੀਕ ਆ। ਤੇ ਉਹ ਹੁਣ ਆਪਾਂ ਸਟ੍ਰਿਕਟਲੀ ਬੰਦ ਕਰ ਦੇਣਾ, ਠੀਕ ਹੈ ਨਾ Manpreet? ਜੋ ਵੀ ਬਣਾਉਣਾ ਘਰੇ ਬਣਾ ਕੇ ਖਾਣਾ, ਠੀਕ ਹੈ ਨਾ? ਆਹੋ। ਤੇ ਹੁਣ ਇਹਦੇ 'ਚ ਆਪਾਂ ਜੀਰਾ ਤੇ ਉਹ ਪਾਣਾ, ਲਾਚੀ ਪਾਣੀ ਹੈ, ਠੀਕ ਹੈ। ਮੋਟੀ ਕਿ ਪਤਲੀ? ਛੋਟੀ? ਮੋਟੀ ਕਿ ਛੋਟੀ? ਮੋਟੀ ਲਾਚੀ, ਠੀਕ ਹੈ। ਹਾਂਜੀ, ਤੇ ਹੁਣ ਵਾਰੀ ਏ ਇਹਨੂੰ ਆਪਾਂ ਬਣਾਉਣਾ ਐ ਨੂੰ ਤਰੀ, ਗ੍ਰੇਵੀ, ਠੀਕ ਹੈ ਨਾ? ਚਲੋ ਜੀ, ਉਹਦੇ ਤਾਂ ਬੜਾ ਟਾਈਮ ਲੱਗਣਾ ਇਹ ਨਾ। ਹਾਂਜੀ, ਤੇ ਹੁਣ ਇਹ ਕੜਾਹ ਬਣਾਤਾ, ਕੜਾਹ ਆਪਾਂ, ਆਹ ਦੇਖੋ Manpreet, ਹੁਣ ਬਣੀ ਗੱਲ ਯਾਰ, ਸਹੀ ਗੱਲ ਹੈ, ਕੜਾਹ ਬਣ ਗਿਆ ਕੜਾਹ। ਤੜਕਾ ਲੱਗਣਾ ਤੇ ਇਹ ਤੇਜ ਪੱਤਾ ਹੈ ਨਾ ਕਿ ਦਾਲਚੀਨੀ ਹੈ?
ਤੇਜ਼
ਤੇਜ ਪੱਤਾ, ਦੋ ਲਾਲ ਮਿਰਚਾਂ, ਮੋਟੀ ਇਲਾਚੀ ਤੇ ਜੀਰਾ, ਇਹ ਚੀਜ਼ਾਂ ਹੁਣ ਵਿੱਚ ਪੈਣੀਆਂ।
ਸਿੰਪਲ ਜਿਹਾ ਮਸਾਲਾ ਬਸ।
ਹਾਂ, ਸਿੰਪਲ ਜਿਹਾ, ਸਹੀ ਗੱਲ ਹੈ, ਜ਼ਿਆਦਾ ਨਹੀਂ ਆਪਾਂ ਯੂਜ਼ ਕਰ ਰਹੇ, ਠੀਕ ਹੈ ਜੀ।
ਹੂੰ
ਤੇ ਹੁਣ ਤੇਲ ਗਰਮ ਹੋ ਰਿਹਾ ਤੇ ਹੁਣ ਇਹਦਾ ਦੁਬਾਰਾ ਤੜਕਾ ਲੱਗੇਗਾ। ਦੋ ਵਾਰੀ ਤੜਕਾ ਲੱਗਣਾ, ਦੋ ਵਾਰੀ,
ਮੈਨੂੰ ਤਾਂ ਥੋੜਾ ਜਿਹਾ ਲੱਗਦਾ ਯਾਰ, ਫਿੱਕੀ ਗ੍ਰੇਵੀ ਬਣੀ ਹੋਈ।
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਪਾਣੀ ਪੈਣਾ ਥੋੜਾ ਜਿਹਾ, ਜ਼ਿਆਦਾ ਨਹੀਂ, ਥੋੜਾ, ਠੀਕ ਹੈ।
ਹੂੰ ਲਾਲ ਮਿਰਚ।
ਉੱਥੇ ਪੜਾਕਾ ਮਾਰਿਆ ਲਾਲ ਮਿਰਚ ਨੇ, ਮਾਰਿਆ ਪੜਾਕਾ।
ਪਿੱਛੇ ਹੋ ਜਾਓ, ਪਿੱਛੇ।
ਓਏ, ਟਾਈਟਲ Vlog ਦਾ ਟਾਈਟਲ, ਲਾਲ ਮਿਰਚ ਨੇ ਮਾਰਿਆ ਪੜਾਕਾ, ਠੀਕ ਹੈ।
ਇਹ 'ਚ ਮੈਂ ਇੱਕ ਅੱਧਾ ਲੌਂਗ ਵੀ ਪਾਇਆ ਸੀ ਖੁਸ਼ਬੂ ਵਾਸਤੇ।
ਅੱਛਾ, ਲੌਂਗ ਵੀ ਪਾਇਆ, ਵੈਰੀ ਗੁੱਡ ਫਿਰ ਤਾਂ। ਉਹ ਤੇਰੀ, ਓਏ ਓਏ ਯਾਰ, ਪੜਾਕ ਕੇ ਬਾਹਰ ਆ ਗਈ ਮਿਰਚ ਯਾਰ, ਪਟਾਕਾ ਮਾਰਿਆ ਮਿਰਚ ਨੇ ਯਾਰ ਇੰਨੀ ਜ਼ੋਰ ਨਾਲ।
ਮਿਰਚ ਕੜਾਈ ਵਿੱਚੋਂ ਭੱਜ ਗਈ।
ਡਰੀਦਾ ਨਹੀਂ ਹੁੰਦਾ।
ਡਰੀ ਤਾਂ ਨਹੀਂ, ਵੱਜ ਜੇ ਤਾਂ ਫੇਰ ਸੱਟ ਲੱਗ ਜੇ,
ਉਹ ਵੀ ਕੰਮ।
ਜੇ ਬੰਦੇ ਦੇ ਸੱਟ ਲੱਗ ਜੇ ਤੇ ਫੇਰ ਕਮਾਲ ਹੋ।
ਕੋਈ ਗੱਲ ਨੀ, ਕੋਈ ਗੱਲ ਨੀ, ਹੁੰਦਾ ਹੁੰਦਾ।
ਆਹੋ, ਇਹ ਮਸਾਲੇ ਚੱਲੇ ਵਿੱਚ ਬਸ ਨਮਕ, ਹਲਦੀ ਤੇ ਗਰਮ ਮਸਾਲਾ, ਬਸ that's it.
ਗਰਮ ਮਸਾਲਾ, ਮਿਰਚ ਤੇ ਮਿਰਚ ਪਾਣੀ ਲਾਲ ਥੋੜੀ ਜਿਹੀ, ਥੋੜੀ ਜਿਹੀ ਲਾਲ ਮਿਰਚ ਵੀ ਪਾ ਲੈਣੀ।
ਹੈ ਨਾ ਰਹਿਣ ਦੇ ਯਾਰ, ਨਾ ਪਾ ਮਿਰਚਾਂ ਇੰਨੀਆਂ, ਹਰੀ ਮਿਰਚ ਪੈ ਰਹੀ ਏ ਵਿੱਚ।
ਲਾਲ ਮਿਰਚ ਉਹ ਫਿਰ ਉਹ ਹੋ ਜਾਣਾ ਨਾ, ਬਿਲਕੁਲ ਫਿੱਕਾ ਬਣ ਜਾਣਾ ਕਿਉਂਕਿ ਉਹਦੇ ਵਿੱਚ ਵੀ ਪਾਈ ਨਹੀਂ ਹੈਗੀ ਆਪਾਂ।
ਹੂੰ
ਥੋੜੀ ਜਿਹੀ ਪਾਵਾਂਗੇ, ਜ਼ਿਆਦਾ ਨਹੀਂ।
ਕਿਆ ਖੁਸ਼ਬੂ ਆ ਰਹੀ ਹੈ, ਓਏ ਹੋਏ ਹੋਏ, ਮਾਈ ਗॉड, ਪੜਾਕਾ ਐਡ ਹੋ ਗਿਆ ਯਾਰ।
ਪਟਾਕਾ ਪੈ ਗਿਆ ਯਾਰ ਵਿੱਚ ਐਡ ਹੋਇਆ ਪਟਾਕਾ। ਪਿੱਛੇ ਹੋ ਜਾ ਹੁਣ।
ਚਲੋ ਜੀ, ਪਿੱਛੇ ਹੋ ਜਾ ਕਰਾਂ ਮੈਂ ਤੇ, ਹਨਾ।
ਹਾਂ, ਸਾਡੇ ਵਰਗਿਆਂ ਤੇ ਆਦਤ ਹੈ।
ਚੰਗੀ ਤਰ੍ਹਾਂ ਹਾਂ ਕੱਢਣਾ ਵਿੱਚੋਂ ਪਾਣੀ, ਪਾਣੀ ਪਾਣੀ ਪਾ ਲੈਣਾ, ਪਾਣੀ
ਚਮਚ ਨਹੀਂ, ਪਾਣੀ ਨਹੀਂ ਪਾਣਾ।
ਪਾਣੀ ਪਾ ਲਾ।
ਗਰਮ ਗਰਮ ਸਹੀ।
ਆਓ,
ਕਿਉਂ ਪਾਵਾਂ? ਪਾਵਾਂ ਥੋੜਾ ਜਿਹਾ ਹੋਰ?
ਪਾਣੀ ਪਾ ਲੈ ਥੋੜਾ ਜਿਹਾ ਹੋਰ, ਕੋਈ ਚੱਕਰ ਨਹੀਂ। ਨਮਕ ਚੈੱਕ ਕਰ ਲੈਣਾ ਸੀ।
ਜੇ ਜ਼ਿਆਦਾ ਹੋਇਆ ਫਿਰ ਏਦਾਂ ਹੀ ਹੋਣੇ ਨੇ, ਇਹਨਾਂ ਨੇ ਐਵੇਂ ਹੀ ਛੱਡਣੇ ਆ।
ਓਏ ਆਹ ਕੀ, ਆਹ ਕੀ ਹੋ ਰਿਹਾ?
ਬਸ ਕਿ ਹੋਰ?
ਹੂੰ
ਉਹ ਤੁਸੀਂ ਦੱਸੋ ਬਸ, ਮੈਨੂੰ ਨਾ ਕਿਉਂ।
ਮੇਰੇ ਪਾਣੀ ਉਹ ਹੋ ਜਾਣਾ ਨਾ Manpreet, ਉੱਡ ਜਾਣਾ ਸਾਰਾ।
ਹੋਰ ਪਾਵਾਂ?
ਨਮਕ ਨਮਕ ਚੈੱਕ ਕਰ ਲੈਣਾ, ਉਸ ਹਿਸਾਬ ਨਾਲ ਪਾਣੀ।
ਕੋਈ ਗੱਲ ਨਹੀਂ, ਨਮਕ ਤੇ ਜੇ ਘੱਟ ਹੋਏ ਤੇ ਬਾਅਦ ਚ ਪੈ ਜਾਂਦੀ।
ਠੀਕ ਹੈ, ਬਸ ਸਹੀ ਹੈ, ਸਹੀ ਹੈ, ਪਾਣੀ ਬਹੁਤ ਹੈ, ਬਹੁਤ ਹੈ।
ਹੋਰ ਪਾਵਾਂ ਵਿੱਚ ਪਾਣੀ? ਵੇਖ ਲਓ। ਤੂੰ ਲੱਕੜੀ ਵਾਲਾ ਕਿਉਂ ਨਹੀਂ ਲਿਆ? ਉਹਦਾ ਟੇਸਟ ਕਿੱਦਾਂ, ਟੇਸਟ ਕਿੱਦਾਂ ਆਉਂਦਾ?
ਅੱਛਾ ਟੇਸਟ ਹੈ। ਆਪਾਂ ਕਿਹੜਾ ਵਿੱਚ ਦੁੱਧ ਜਾਂ Paneer ਪਾਇਆ, ਮੱਖਣ ਪਾ ਸਕਦੇ ਹਾਂ ਵਿੱਚ, ਮੱਖਣ ਪਾ ਲਾਂਗੇ, ਠੀਕ ਹੈ,
ਗਲਤੀ ਕਰਤੀ ਆਪਾਂ, ਮੱਖਣ ਦਾ ਤੜਕਾ ਲਾਉਣਾ ਹੀ।
ਕੋਈ ਗੱਲ ਨਹੀਂ, ਹੁਣ ਪਾ ਲਾਂਗੇ ਮੱਖਣ, ਹੁਣੇ ਪਾ ਦੇਣਾ ਵਿੱਚ।
ਨਹੀਂ ਯਾਰ, ਸਾਰੇ ਚ ਨਾ ਪਾਇਓ, ਬਾਅਦ ਚ ਪਾਇਓ।
ਹੱਦ ਹੋ ਗਈ ਯਾਰ, ਟੇਸਟ ਬਹੁਤ ਕੀ ਬਣ ਜਾਂਦਾ।
ਫੋਕਲਾ ਬਣ ਜਾਂਦਾ ਯਾਰ, ਸਮਝੀ ਜਾਂਦਾ ਫੋਕਲਾ।
ਹਾਂਜੀ, ਤੇ ਇੱਕ ਮੈਂ ਨਾ ਵਿੱਚ ਨਮਕ ਦਾ ਉਹ ਨਮਕ ਕਹਿਤਾ ਵਿੱਚ, ਉਹ ਦੇਖੋ ਬਟਰ, ਬਟਰ ਪਾਇਆ, ਬਟਰ ਦਾ ਇੱਕ ਟੁਕੜਾ ਪਾਇਆ। ਕਿੱਧਰ ਗਿਆ ਬਟਰ?
ਉਹ ਘੁਲ ਗਿਆ, ਘੁਲ ਗਿਆ।
ਉਹ ਘੁਲ ਗਿਆ। ਆਏ ਪਟਾਕਾ ਪੈ ਗਿਆ, ਛਿੱਟਾ ਪੈ ਗਿਆ ਯਾਰ Manpreet ਮੇਰੇ।
ਕਹਿੰਦਾ ਮੈਨੂੰ ਨਾ ਛੇੜੋ ਜੇ।
ਹੋਰ ਯਾਰ ਛਿੱਟੇ ਬਹੁਤ ਪੈ ਰਹੇ ਇਹਦੇ ਯਾਰ, ਉੱਡਦਾ ਹੀ ਬਹੁਤ ਹੈ ਇਹ। ਇਹਦਾ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਕਿਉਂ ਇੰਨਾ ਜ਼ਿਆਦਾ ਉੱਡਦਾ, ਇਹਦਾ ਇਹਦਾ ਇਹਦੇ ਲਈ ਕੀ ਕੀਤਾ ਜਾਵੇ ਹੈ ਨਾ ਕਿ ਇਹ ਉੱਡੇ ਨਾ।
ਹੈਨਾ।
ਐਤਕੀ ਫੇਰ ਮੇਰੀ ਬੇਇੱਜ਼ਤੀ ਹੋਈ ਜਿਹੜੇ ਪਟਾਕੇ ਪੈ ਗਏ ਨੇ।
ਪਟਾਕੇ ਪੈ ਗਏ ਭਰਾਵਾ, ਮਿਰਚ ਟੱਪ ਕੇ ਬਾਹਰ ਆ ਗਈ ਮਿਰਚ।
ਐਤਕੀ ਤਾਂ ਕੁਛ ਪਾਇਆ ਵੀ,
ਹੈਂ,
ਐਤਕੀ ਤੇ ਏਦਾਂ ਦਾ ਕੁਛ ਪਾਇਆ ਵੀ ਨਹੀਂ ਮੈਂ ਵਿੱਚ।
ਉਹੀ ਤਾਂ ਗੱਲ ਹੈ, ਮਿਰਚ ਟੱਪ ਕੇ ਕਿਵੇਂ ਬਾਹਰ ਆ ਗਈ ਆ।
ਮਰਚੀ ਕੜਾਈ ਚੋਂ ਭੱਜ ਗਈ ਸੀ।
ਸਹੀ ਗੱਲ ਹੈ।
ਉਹ ਸਟੋਰੀ ਪੜ੍ਹੀ ਤੁਸੀਂ?
ਹਾਂ, ਪੂੜੀ ਕੜਾਈ ਚੋਂ ਭੱਜ ਗਈ।
ਪੂੜੀ ਕੜਾਈ ਵਿੱਚੋਂ ਭੱਜ ਗਈ।
ਪੜੀ ਆ ਯਾਰ ਬਚਪਨ ਦੇ ਵਿੱਚ ਯਾਰ, ਪੜੀ ਆ।
ਮੈਨੂੰ ਚੇਤੇ ਨਹੀਂ ਹੈਗੀ ਯਾਰ, ਬਸ ਇੰਨਾ ਕੀ ਸੁਣਿਆ
ਪੂੜੀ ਕੜਾਈ ਚੋਂ ਭੱਜ ਜਾਂਦੀ ਆ ਯਾਰ, ਖੇਤਾਂ 'ਚ ਚਲੀ ਜਾਂਦੀ ਹੈ, ਉਹਨਾਂ ਨੂੰ ਫੜਨ ਦੀ ਬੜੀ ਕੋਸ਼ਿਸ਼ ਕਰਦੇ ਨੇ।
ਹੈ।
ਹੋਰ ਯਾਰ ਬੜੀ ਵਧੀਆ ਕਹਾਣੀ ਸੀਗੀ ਯਾਰ, ਹਲੇ ਵੀ ਆਨਲਾਈਨ ਮਿਲ ਜੇਗੀ ਤੈਨੂੰ, ਪੂੜੀ ਕੜਾਈ ਚੋਂ ਭੱਜ ਗਈ।
ਪੜਾਂਗੀ ਮੈਂ।
ਹਾਂ, ਪੜ੍ਹੀ ਜ਼ਰੂਰ
ਸਾਡੀ ਤੇ ਮਰਚੀ ਕੜਾਈ ਚੋਂ ਭੱਜ ਗਈ ਸੀ।
ਵੈਸੇ। ਹਾਂ, ਤੇ ਚਲੋ ਇਹ ਵੈਸੇ ਇਦਾਂ ਦੀਆਂ ਬਚਪਨ ਦੀਆਂ ਯਾਦਾਂ ਇਹ ਪੜ੍ਹ ਲੈਣੀਆਂ ਚਾਹੀਦੀਆਂ।
ਹੂੰ।
ਹਾਂਜੀ, ਤੇ ਹੁਣ Paneer ਜੀ ਚੱਲੇ ਨੇ ਵਿੱਚ, ਠੀਕ ਹੈ ਜੀ।
ਵਾਹਿਗੁਰੂ ਬਾਬਾ ਜੀ,
ਵਾਹਿਗੁਰੂ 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 ਵਾਹਿਗੁਰੂ, ਕੀ ਬਾਤ।
ਵਧੀਆ ਬਣ ਜਾਵੇ ਬਸ।
ਤੇ ਬਸ ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਥੋੜੀ ਦੇਰ ਲਈ, ਠੀਕ ਹੈ, ਤੇ ਉਸ ਤੋਂ ਬਾਅਦ ਫਿਰ ਇਹ ਰੈਡੀ ਹੋ ਜਾਏਗਾ, ਠੀਕ ਹੈ ਜੀ। ਹਾਂਜੀ, ਤੇ ਸਾਡਾ Paneer ਬਣ ਕੇ ਹੋ ਗਿਆ ਰੈਡੀ। ਇਹ ਗ੍ਰੇਵੀ ਵਾਲਾ, ਬਿਨਾਂ ਕਿਸੇ ਉਹਦੇ ਤੋਂ, ਬਿਨਾਂ ਕਿਸੇ ਦੁੱਧ ਤੋਂ, ਦਹੀਂ ਤੋਂ, ਹੈ ਨਾ, ਇਹਨਾਂ ਚੀਜ਼ਾਂ ਤੋਂ ਬਿਨਾਂ ਆਪਾਂ ਸ਼ਾਹੀ Paneer ਵਰਗਾ ਬਣਾ ਕੇ ਰੈਡੀ ਕੀਤਾ ਹੈ। ਇਹ ਐਕਚੁਅਲੀ ਕੜਾਈ Paneer ਵੀ ਕਹਿ ਸਕਦੇ ਆ ਇਹਨੂੰ ਆਪਾਂ, ਨਹੀਂ ਕੁਛ ਵੀ ਕਿਸੇ ਦਾ ਨਾਮ, ਸਿੰਪਲ Paneer ਹੈ ਬਸ, ਤਰੀ ਵਾਲਾ ਸਿੰਪਲ, ਬਸ ਸਮਾਨ ਪਾਇਆ ਇਹਦੇ ਵਿੱਚ ਆਪਾਂ, ਕੁਛ ਵੀ ਉੱਦਾਂ ਦਾ ਕੁਛ ਨਹੀਂ ਪਾਇਆ ਆਪਾਂ ਸ਼ਾਹੀ Paneer ਵਾਲਾ ਜਾਂ ਉਹ, ਇੰਨੀ ਮਿਹਨਤ ਨਹੀਂ ਆਪਾਂ ਕੀਤੀ ਹੈਗੀ। ਬਹੁਤ ਸਿੰਪਲ ਰੈਸਿਪੀ ਹੈ ਤੇ ਤੁਸੀਂ ਦੇਖ ਸਕਦੇ ਹੋ ਹੱਦ ਤੋਂ ਜ਼ਿਆਦਾ ਸਵਾਦ ਹੈ। ਤੇ ਹੁਣ ਮੈਂ ਟੇਸਟ ਕਰਾਂਗਾ, ਤੁਹਾਨੂੰ ਦੱਸਾਂਗਾ, ਠੀਕ ਹੈ, ਕਿੱਦਾਂ ਦੀ ਬਣੀ ਹੈ। ਹਾਂਜੀ, ਤੇ ਹੁਣ ਮੈਂ ਟੇਸਟ ਕਰਦਾ ਤੇ ਤੁਹਾਨੂੰ ਦੱਸਦਾ ਵੀ ਕਿੱਦਾਂ ਦਾ ਬਣਿਆ। ਤੇ ਐਕਸਪ੍ਰੈਸ਼ਨ ਤੁਸੀਂ ਤੁਹਾਨੂੰ ਪਤਾ ਹੀ ਹੈ ਮੇਰੇ ਵਧੀਆ ਹੀ ਹੋਣੇ, ਮਨੇ ਵਧੀਆ, ਜੇ ਵਧੀਆ ਤਾਂ ਤਾਂ ਹੀ ਵਧੀਆ ਕਹਿਣਾ। ਮਨਪ੍ਰੀਤ, ਜਿੱਦਾਂ ਦਾ ਵਿਆਹਾਂ 'ਚ ਬਣਦਾ ਨਾ ਉਦਾਂ ਦਾ ਬਣਿਆ ਸੱਚੀ ਯਾਰ। ਆਹ ਦੇਖ, ਖਾ ਕੇ ਦੇਖ। ਹੂੰ,
ਚੱਲ ਐਂ ਕਰੋ, ਹੁਣ ਰੋਟੀ ਪਾ ਦੋ ਫਿਰ ਮੰਮੀ ਨੂੰ ਪਹਿਲਾਂ ਭੁੱਖ ਲੱਗੀ ਆ।
ਓਏ ਹੋਏ ਹੋਏ ਹੋਏ, ਮੈਨੂੰ ਭੁੱਖ ਲੱਗ ਗਈ ਬਹੁਤ ਜ਼ਿਆਦਾ। ਕਮਾਲ ਬਣਿਆ, ਕਮਾਲ। ਤੇ ਤੁਸੀਂ ਵੀ ਜ਼ਰੂਰ ਆਪਣੇ ਘਰ ਬਣਾ ਕੇ ਦੇਖਿਓ। ਸਿੰਪਲ ਰੈਸਪੀ ਜਿੱਦਾਂ ਤੁਹਾਨੂੰ ਦੱਸੀ, ਬਸ ਏਦਾਂ ਹੀ ਬਣਾਉਣੀ ਹੈ, ਕੋਈ ਦੁੱਧ ਦਹੀਂ ਕੁਝ ਨਹੀਂ ਪਾਉਣਾ ਹੈਗਾ, ਠੀਕ ਹੈ ਜੀ। ਤੇ ਬਾਕੀ ਇਹ ਇਹ ਸੀਗੀ ਰੈਸਪੀ, ਇਹਨੂੰ ਛੋਟਾ ਜਿਹਾ Vlog ਸੀਗਾ ਸਾਡਾ, ਤੇ ਇਹ ਤੁਸੀਂ ਜ਼ਰੂਰ ਕਬੂਲ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਨਵੇਂ ਹੋ ਤੇ ਚੈਨਲ ਕਰ ਦਿਓ subscribe, ਠੀਕ ਹੈ ਜੀ। ਤੇ ਮਿਲਦੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ ਨਵੀਂ ਵੀਡੀਓ ਦੇ ਨਾਲ, ਨਵੇਂ ਕੰਟੈਂਟ ਦੇ ਨਾਲ, ਠੀਕ ਹੈ ਜੀ। ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਇਧਰੋਂ ਮਨਪ੍ਰੀਤ ਕੌਰ ਜੀ ਵੱਲੋਂ ਵੀ ਸਤਿ ਸ਼੍ਰੀ ਅਕਾਲ ਹੈ।
ਸਤਿ ਸ਼੍ਰੀ ਅਕਾਲ।
ਫਿਰ ਚੱਪ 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 ਬਹੁਤ ਕਰਦਾ ਪਿਆ ਯਾਰ, ਪਤਾ ਨਹੀਂ ਕਿਉਂ।
ਹਾਂ, ਮੈਂ ਉੱਪਰ ਤਾਂ ਹੀ ਮੈਂ ਲਾਈਟ ਵੇਖੀ ਜਾਂਦੀ, ਮੈਂ ਕਿ ਉਹਦੇ ਨਹੀਂ ਝੁਮਕੇ ਮਾਰ।
ਨਹੀਂ ਨਹੀਂ ਯਾਰ, ਇਹ 'ਚ ਪ੍ਰੋਬਲਮ ਹੁੰਦੀ ਹੈ, ਠੀਕ ਹੈ ਜੀ। ਚਲੋ ਸਤਿ ਸ਼੍ਰੀ ਅਕਾਲ ਜੀ।